ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਖੇਤ ਨੂੰ ਤੁਸੀਂ ਦੇਖ ਰਹੇ ਹੋ ਜੀ, ਮੱਕੀ ਦਾ ਖੇਤ ਹੈ, ਜਿਹਦੇ ਵਿੱਚ ਮੱਕੀ ਦੀ ਤੁਸੀਂ ਗਰੋਥ ਦੇਖ ਸਕਦੇ ਹੋ, ਬਹੁਤ ਵਧੀਆ। ਤੇ ਇਹਦੇ ਵਿੱਚ ਜਿਹੜਾ ਰੇਹ ਦਾ ਜਾਂ ਫਰਟੀਲਾਈਜ਼ਰ ਇਸਤੇਮਾਲ ਨਹੀਂ ਕੀਤਾ ਗਿਆ, ਬਹੁਤ ਨਾਮ ਮਾਤਰ ਪਾਇਆ ਗਿਆ, ਜਿਹਦੇ ਵਿੱਚ ਤੁਸੀਂ ਗਰੋਥ ਦੇਖ ਸਕਦੇ ਹੋ ਇਹਦੀ। ਨਾਈਟ੍ਰੋਜਨ, ਫਾਸਫੋਰਸ ਜੋ ਇਹਨੂੰ ਡੋਜ਼ ਅੱਧ ਤੇ ਕਟਾ ਕੇ ਦਿੱਤੀ ਗਈ ਹੈ। ਮੱਕੀ ਦੇਖ ਸਕਦੇ ਹੋ ਤੁਸੀਂ, ਕਲਰ ਨੈਚੁਰਲ। ਜੇ ਮੈਂ ਦਿਖਾਵਾਂ ਤੁਹਾਨੂੰ ਨਾਲ ਦੇ ਖੇਤ ਵਿੱਚ ਦੀ, ਤਾਂ ਆਹ ਨਾਲ ਦਾ ਖੇਤ ਹੈ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ। ਇੱਕ ਦਿਨ ਦੀ ਬੁਨਿਆਦ ਆ ਜੀ ਦੋਨੇ ਖੇਤਾਂ ਦੀ, ਇੱਕ ਦਿਨ ਦੀ ਬੁਨਿਆਦ ਆ ਜੀ। ਜੇ ਤੁਸੀਂ ਦੇਖੋ, ਆਹ ਚੀਜ਼ ਹੈ ਜੀ ਆਪਣੀ ਇਧਰ ਆਪਣੇ ਖੇਤ ਦੀ, ਜਿਹੜੀ ਆਪਣੀ ਆਰਗੈਨਿਕ ਕੀਤੀ ਗਈ ਹੈ ਪ੍ਰੋਡਕਟਸ ਦੇ ਨਾਲ। ਤੇ ਜਿਹੜੀ ਆਹ ਆਹ ਮੱਕੀ ਤੁਸੀਂ ਦੇਖ ਰਹੇ ਹੋ, ਇਹ ਮੱਕੀ ਜੀ ਯੂਰੀਆ ਫਰਟੀਲਾਈਜ਼ਰ ਨਾਲ ਕੀਤੀ ਗਈ ਹੈ, ਜਿਹਦੇ ਤੁਸੀਂ ਪਾੜੇ ਵੀ ਦੇਖ ਸਕਦੇ ਹੋ। ਲਓ ਜੀ, ਇਹਦੀ ਗਰੋਥ ਤੁਸੀਂ ਦੇਖੋ ਜੀ। ਲਓ ਜੀ, ਆਹ ਮੱਕੀ ਦੇਖ ਸਕਦੇ ਹੋ ਤੁਸੀਂ ਯੂਰੀਆ ਦੀ, ਇੱਕ ਦਿਨ ਦੀ ਬੁਨਿਆਦ ਆ ਜੀ ਦੋਨੇ ਖੇਤਾਂ ਦੀ। ਇਹ ਆਹ ਖੇਤ ਦੇਖ ਸਕਦੇ ਹੋ ਇੱਕ, ਤੁਸੀਂ ਆਹ ਖੇਤ ਦੇਖ ਸਕਦੇ ਹੋ। ਦੇਖੋ ਜੀ ਕਿੰਨਾ ਵੱਟਾ ਇਸ ਖੇਤ ਦਾ ਹਨਾ, ਆਪਣੇ ਖੇਤ ਨੇ ਜੀ। ਦੇਖੋ ਜੀ, ਇਹ ਹਰਿਆ ਭਰਿਆ ਖੇਤ, ਨੈਚੁਰਲ ਖੇਤ। ਇੱਧਰ ਖੇਤ ਤੁਸੀਂ ਦੇਖ ਸਕਦੇ ਹੋ, ਇਹਦਾ ਕਲਰ ਦੇਖੋ ਜੀ, ਇਹਦਾ ਕਲਰ ਦੇਖੋ।